ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਈ ਹਾਂ ਜੀ ਮੈਂ ਫੇਰ ਛੱਤ ਤੇ। ਤੇ ਤੁਸੀਂ ਮੇਰਾ ਦੇਖ ਸਕਦੇ ਹੋ ਗਾਰਡਨ ਬਣਿਆ ਹੋਇਆ, ਜਿਸ ਤਰ੍ਹਾਂ ਪੂਰੀਆਂ ਕਿਆਰੀਆਂ ਆਪਣੀਆਂ ਜ਼ਮੀਨ ਤੇ ਹੁੰਦੀਆਂ, ਇਸੇ ਤਰ੍ਹਾਂ ਹੀ ਆਪਣਾ ਛੱਤ ਦੇ ਉੱਪਰ ਗਾਰਡਨ ਆ। ਔਰ ਮੈਂ ਕੁਝ ਚੀਜ਼ਾਂ ਨੋਟ ਕੀਤੀਆਂ ਆ ਕਿ ਜਿਹੜਾ ਮਤਲਬ ਆਪਾਂ ਥੱਲੇ ਆਪਾਂ ਜ਼ਮੀਨ ਤੇ, ਕਿਉਂਕਿ ਮੈਂਨੇ ਵੀ ਬਹੁਤ ਸਾਲ ਜਿਹੜੀ ਆ ਸਬਜ਼ੀ ਜ਼ਮੀਨ ਤੇ ਹੀ ਲਗਾਈ ਆ ਕਿਆਰੀਆਂ ਦੇ ਵਿੱਚ, ਲੇਕਿਨ ਉੱਥੇ ਇੰਨਾ ਜ਼ਿਆਦਾ ਕੀਟ ਲੱਗਦੇ ਆ ਵੀ ਮਤਲਬ ਆਪਾਂ ਨੂੰ ਇਸ ਮੌਸਮ ਦੇ ਵਿੱਚ, ਅਪ੍ਰੈਲ ਦੇ ਮਹੀਨੇ ਵਿੱਚ ਹਰ ਹਾਲਤ ਆਪਾਂ ਨੂੰ ਸਪਰੇਅ ਕਰਨੀ ਹੀ ਪੈਂਦੀ ਆ ਦੂਜੇ ਤੀਜੇ ਦਿਨ। ਲੇਕਿਨ ਮੈਂ ਨੋਟ ਕੀਤਾ ਵੀ ਜਦੋਂ ਦੀ ਮੈਂ ਛੱਤ ਤੇ ਲਗਾਉਣ ਲੱਗੀ ਆ, ਇੱਥੇ ਅੱਜ ਤੱਕ ਕੋਈ ਸੁੰਡੀ ਨਹੀਂ ਲੱਗੀ, ਕੋਈ ਤੇਲਾ ਨਹੀਂ ਲੱਗਾ, ਮਤਲਬ ਕਿਸੇ ਵੀ ਤਰ੍ਹਾਂ ਦਾ ਕੋਈ ਜਿਹੜਾ ਕੀਟ ਆ ਉਹ ਹਜੇ ਤੱਕ ਮੇਰੇ ਨਹੀਂ ਲੱਗਾ। ਅਪ੍ਰੈਲ ਦਾ ਮਹੀਨਾ ਚੜ੍ਹ ਚੁੱਕਿਆ ਆ, ਪਰ ਹਜੇ ਤੱਕ ਬਿਲਕੁਲ ਕਿਰਪਾ ਆ ਪਰਮਾਤਮਾ ਦੀ ਕਿ ਪਿਓਰ ਔਰਗੈਨਿਕ ਆ ਆਪਣੇ, ਹਜੇ ਤੱਕ ਕੁਛ ਵੀ ਨਹੀਂ ਮੈਂ ਇਹੋ ਜਿਹਾ ਨਹੀਂ ਵਰਤੀ ਨਹੀਂ ਕੋਈ ਦਵਾਈ, ਕੋਈ ਕੈਮੀਕਲ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਫਲ ਵੀ ਆਪਣੇ ਵਧੀਆ ਲੱਗ ਰਿਹਾ ਆ, ਜ਼ੁਕੀਨੀ ਲੱਗ ਰਹੀਆਂ ਨੇ ਤੇ ਇੱਕ ਦੋ ਦਿਨ ਤੱਕ ਇਹ ਤੋੜਨ ਵਾਲੀ ਹੋ ਜਾਣੀ ਆ, ਫਿਰ ਆਪਾਂ ਇਹਦੀ ਹਾਰਵੈਸਟਿੰਗ ਵੀ ਕਰਕੇ ਤੁਹਾਨੂੰ ਦਿਖਾਵਾਂਗੇ। ਇੱਧਰ ਤੁਸੀਂ ਦੇਖ ਸਕਦੇ ਹੋ ਛੋਟੀਆਂ ਛੋਟੀਆਂ ਜ਼ੁਕੀਨੀ ਇਸ ਤਰ੍ਹਾਂ ਲੱਗੀਆਂ ਹੋਈਆਂ ਔਰ ਪਿਓਰ ਔਰਗੈਨਿਕ ਨੇ ਇਹ। ਤੇ ਗਾਰਡਨ ਵੀ ਤੁਸੀਂ ਦੇਖ ਸਕਦੇ ਹੋ ਮੇਰਾ ਜਿੱਦਾਂ ਕਿ ਖੇਤ ਹੀ ਹੋਵੇ। ਬਹੁਤ ਵਧੀਆ ਜਿਹੜੀ ਇਹਨਾਂ ਦੀ ਗਰੋਥ ਚੱਲ ਰਹੀ ਹੈ, ਕਿਉਂਕਿ ਅਜੇ ਇੰਨੀ ਜ਼ਿਆਦਾ ਗਰਮੀ ਨਹੀਂ ਹੋਈ, ਇਸ ਕਰਕੇ ਮਤਲਬ ਹਜੇ ਤੱਕ ਸਬਜ਼ੀਆਂ ਸਾਰੀਆਂ ਵਧੀਆ ਨੇ। ਭਿੰਡੀ, ਮਿਰਚ, ਇਹ ਤੇ ਇੱਕ ਇਹੋ ਜਿਹੀ ਸਬਜ਼ੀ ਆ, ਕੱਕੜੀ ਜਿਹਨੂੰ ਆਮ ਆਪਾਂ ਤਰ ਕਹਿ ਦਿੰਦੇ ਪੰਜਾਬੀ 'ਚ, ਹਦਵਾਣੇ, ਖਰਬੂਜੇ, ਭਿੰਡੀ ਤੇ ਮਿਰਚਾਂ, ਇਹ ਤਾਂ ਮਤਲਬ ਕਿ ਭਰ ਗਰਮੀ ਦੇ ਵਿੱਚ ਵਧੀਆ ਹੋ ਜਾਂਦੀਆਂ ਤੇ ਤੁਸੀਂ ਇਹਨਾਂ ਨੂੰ ਜ਼ਿਆਦਾ ਲਗਾਓ, ਕਿਉਂਕਿ ਬਾਕੀ ਸਾਰੀਆਂ ਸਬਜ਼ੀਆਂ ਆਪਣੀਆਂ ਜੂਨ, ਮਈ ਜੂਨ ਦੇ ਵਿੱਚ ਲਗਭਗ ਖਤਮ ਹੋ ਜਾਣੀਆਂ ਗਰਮੀ ਦੇ ਨਾਲ, ਪਰ ਇਹ ਜਿਹੜੀਆਂ ਚਾਰ ਪੰਜ ਸਬਜ਼ੀਆਂ ਆ, ਇਹਨਾਂ ਨੇ ਚੱਲਣਾ ਹਜੇ। ਇਹ ਮਈ ਜੂਨ ਤੱਕ ਵਧੀਆ ਚੱਲ ਜਾਂਦੀਆਂ। ਤੇ ਵੇਲਾਂ ਵੀ, ਵੇਲਾਂ ਵਾਲੀਆਂ ਜਿੰਨੀਆਂ ਵੀ ਸਬਜ਼ੀਆਂ ਆ, ਖੀਰਾ ਹੋ ਗਿਆ, ਰੰਮਾ ਤੋਰੀ ਹੋ ਗਈ, ਲੌਕੀ ਹੋ ਗਈ, ਘੀਆ ਹੋ ਗਿਆ, ਇਹ ਸਾਰੀਆਂ ਤੁਸੀਂ ਜ਼ਿਆਦੀਆਂ ਲਗਾਓ। ਤੇ ਹੁਣ ਮੈਂ ਲੱਗੀ ਸੀ ਕਿ ਕੁਛ ਤੋੜਨੇ ਸੀ ਮੈਂ ਚੱਪਣ ਕੱਦੂ। ਇਹ ਤੁਸੀਂ ਦੇਖ ਸਕਦੇ ਹੋ ਆਪਣੇ ਚੱਪਣ ਕੱਦੂ ਇੱਧਰ ਲੱਗੇ ਹੋਏ ਨੇ, ਕੁਛ ਇੱਧਰ ਵੀ ਦੇਖੋ ਤੁਸੀਂ ਲੱਗੇ ਹੋਏ ਆ। ਪਹਿਲਾਂ ਮੈਂ ਸਭ ਤੋਂ ਇਹਨਾਂ ਨੂੰ ਤੋੜ ਲਵਾਂ। ਤੁਸੀਂ ਦੇਖ ਸਕਦੇ ਹੋ ਚੱਪਣ ਕੱਦੂਆਂ ਦਾ ਸਾਈਜ਼ ਥੋੜਾ ਵੱਡਾ ਹੀ ਹੋ ਗਿਆ, ਕਿਉਂਕਿ ਮੈਂ ਇੱਕ ਦੋ ਦਿਨ ਨਾ ਆਈ ਨਹੀਂ ਇੱਥੇ, ਇਸ ਕਰਕੇ ਥੋੜੇ ਵੱਡੇ ਹੋ ਗਏ ਆ।
ਦੋ ਵਿੱਚ ਮੈਂ ਥੋੜ੍ਹੇ ਜਿਹੜੇ ਛੋਟੇ ਆ ਨਾ, ਉਹ ਵੀ ਤੋੜ ਲੈਣੇ ਆ, ਕਿਉਂਕਿ ਬਾਅਦ 'ਚ ਨਾ ਇਹ ਪੱਕ ਜਾਂਦੇ ਆ। ਆਹ ਵੀ ਥੋੜ੍ਹਾ ਵੱਡਾ ਹੀ ਹੋ ਗਿਆ, ਲਗਭਗ ਅੱਧਾ ਕਿੱਲੋ ਦਾ ਹੀ ਹੋ ਗਿਆ। ਇੰਨੇ ਪੰਜ ਆਪਾਂ ਦੇਖੋ ਤੋੜ ਲਏ ਆ, ਦੋ ਤਾਂ ਥੋੜ੍ਹੇ ਵੱਡੇ ਹੀ ਹੋ ਗਏ, ਕਿਉਂਕਿ ਮੈਂ ਕੱਲ੍ਹ ਛੱਤ ਤੇ ਨਹੀਂ ਆਈ ਤੇ ਪਾਣੀ ਬੱਚੇ ਪਾ ਗਏ ਸੀਗੇ, ਇਸ ਕਰਕੇ ਉਹਨਾਂ ਬੱਚੇ ਖਿਆਲ ਨਹੀਂ ਕਰਦੇ ਇੰਨਾ। ਤੇ ਹੋਰ ਕੋਈ ਹੋਇਆ ਤੇ ਉਹ ਵੀ ਆਪਾਂ ਦੇਖ ਲਈਏ। ਇੱਧਰ ਤੁਸੀਂ ਦੇਖੋ ਕਿੰਨੇ ਨਿੱਕੇ ਨਿੱਕੇ ਲੱਗੇ ਹੋਏ ਆ, ਕੁਛ ਤਾਂ ਵੱਡੇ ਹੋ ਜਾਂਦੇ ਆ ਤੇ ਕੁਛ ਜਿਹੜੇ ਉਹ ਸੁੱਕ ਜਾਂਦੇ ਆ। ਲੌਕੀ ਤਾਂ ਆਪਣੀਆਂ ਦੇਖੋ ਤੁਸੀਂ ਕਾਫੀ ਲੱਗੀਆਂ ਹੋਈਆਂ ਵਾ। ਮੈਂ ਤਾਂ ਇਹਨਾਂ ਨੂੰ ਕਦੀ ਮਤਲਬ ਕਿ ਇਸ ਤਰ੍ਹਾਂ ਹੈਂਡ ਪੋਲੀਨੇਸ਼ਨ ਕਹਿੰਦੇ ਹੈ, ਪਰ ਮੈਂ ਨਹੀਂ ਕਦੀ ਵੀ ਕੀਤਾ। ਜਿੰਨੇ ਕੁ ਕੁਦਰਤ ਨੇ ਆਪਾਂ ਨੂੰ ਦੇ ਦਿੱਤੇ, ਆਪਾਂ ਨੂੰ ਓਨਿਆਂ ਦੇ ਵਿੱਚ ਹੀ ਸਬਰ ਹੁੰਦਾ ਵਾ। ਆਪਾਂ ਕਦੀ ਵੀ ਹੈਂਡ ਪੋਲੀਨੇਸ਼ਨ ਨਹੀਂ ਕੀਤਾ, ਕਿਉਂਕਿ ਜੋ ਕੁਦਰਤ ਕਰ ਰਹੀ ਆ ਉਹ ਠੀਕ ਹੀ ਕਰ ਰਹੀ ਹੋਊਗੀ। ਪਹਿਲਾਂ ਕਿਹੜਾ ਇੱਥੇ ਵੀ ਹੈਂਡ ਪੋਲੀਨੇਸ਼ਨ ਹੀ ਕਰਦੇ ਆ ਜਿਹੜੇ ਕਿਸਾਨ ਇੰਨੀ ਇੰਨੀ ਸਬਜ਼ੀ ਲਗਾਉਂਦੇ ਆ, ਉਹ ਤਾਂ ਮਤਲਬ ਇੰਨਾ ਕਰ ਵੀ ਨਹੀਂ ਸਕਦੇ। ਇਸ ਕਰਕੇ ਆਪਾਂ ਤਾਂ ਜੋ ਠੀਕ ਆ, ਜੋ ਕੁਦਰਤ ਨੇ ਦੇ ਦਿੱਤਾ ਉਹ ਸਹੀ ਆ। ਤੇ ਲਗਭਗ ਕਿੱਲੋ ਤੋਂ ਉੱਪਰ ਹੀ ਆਪਾਂ ਚੱਪਣ ਕੱਦੂ ਤੋੜ ਲਏ ਆ। ਤੇ ਹੁਣ ਇਹਨਾਂ ਨੂੰ ਆਪਾਂ ਖਾਦ ਕਿਹੜੀ ਪਾਉਂਦੇ ਆ ਔਰਗੈਨਿਕ, ਉਹਦੇ ਬਾਰੇ ਆਪਾਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿੰਨੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਮੇਰਾ ਪੁਦੀਨਾ, ਇਹ ਹਾਈਬ੍ਰਿਡ ਪੁਦੀਨਾ ਆ। ਇਹਦੀਆਂ ਤੁਸੀਂ ਪੱਤਿਆਂ ਤੋਂ ਹੀ ਅੰਦਾਜ਼ਾ ਲਗਾ ਸਕਦੇ ਹੋ, ਇਹਦੀਆਂ ਜਿਹੜੀਆਂ ਟੰਡਲ ਆ ਇਹ ਮੈਰੂਨ ਜਿਹੇ ਕਲਰ ਦੇ ਹੁੰਦੇ ਆ। ਜਿਹੜਾ ਦੇਸੀ ਪੁਦੀਨਾ ਹੁੰਦਾ ਉਹਦੇ ਹਰੇ ਹੁੰਦੇ ਆ ਇਹ, ਪਰ ਇਹ ਜਿਹੜਾ ਵੱਧਦਾ ਬਹੁਤ ਜ਼ਿਆਦਾ ਹੈ, ਇਹਦੀ ਗਰੋਥ ਬਹੁਤ ਜ਼ਿਆਦਾ ਹੁੰਦੀ ਆ। ਖੁਸ਼ਬੂ ਦੇ ਵਿੱਚ ਕੋਈ ਫਰਕ ਨਹੀਂ ਹੈਗਾ, ਬਹੁਤ ਸੋਹਣੀ ਖੁਸ਼ਬੂ ਆ। ਇੱਦਾਂ ਮੈਂ ਤੋੜ ਰਹੀ ਹਾਂ ਤਾਂ ਮਤਲਬ ਲੱਗ ਰਹੀ ਆ, ਮਹਿਸੂਸ ਹੋ ਰਹੀ ਆ ਆਪਾਂ ਨੂੰ। ਤੇ ਇੰਨਾ ਕੁ ਮੈਂ ਤੋੜ ਲਿਆ, ਇਹਦੀ ਆਪਾਂ ਬਣਾਵਾਂਗੇ ਚਟਨੀ ਤੇ ਕੁਛ ਆਪਾਂ ਪਾਵਾਂਗੇ ਜੂਸ ਦੇ ਵਿੱਚ, ਕਿਉਂਕਿ ਇਹ ਰੋਜ਼ ਦਾ ਰੋਜ਼ ਹੀ ਵੱਧਦਾ ਜਾ ਰਿਹਾ ਆ। ਇਹ ਵੀ ਆਪਾਂ ਰੱਖ ਦਿੰਨੇ ਆ ਨਾਲ ਹੀ ਟੋਕਰੀ ਦੇ। ਹੁਣ ਮੈਂ ਲੱਗੀ ਆ ਕੁਛ ਜਿਹੜੇ ਔਰਗੈਨਿਕ ਪੱਤੇ ਤੋੜਨ ਚੁਕੰਦਰ ਦੇ, ਕਿਉਂਕਿ ਪੱਤੇ ਕੋਈ ਕਿਸੇ ਵੀ ਵੈਜੀਟੇਬਲ ਦੇ ਜਿਹੜੇ ਪੱਤੇ ਆ ਉਹਨਾਂ ਦੇ ਵਿੱਚ ਉਸ ਵੈਜੀਟੇਬਲ ਨਾਲੋਂ ਜਿਹੜੇ ਜ਼ਿਆਦੇ ਨਿਊਟ੍ਰੀਸ਼ਨ ਹੁੰਦੇ ਆ। ਖਾਸ ਤੌਰ ਤੇ ਜਿਹੜੀਆਂ ਕਲਰ ਵਾਲੀਆਂ ਵੈਜੀਟੇਬਲ ਹੁੰਦੀਆਂ ਆ, ਇਹਦੇ ਪੱਤਿਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕਲਰ ਆ, ਤੇ ਇਹਦੇ ਵਿੱਚ ਵੀ ਜਿਹੜੇ ਕਾਫੀ ਨਿਊਟ੍ਰੀਸ਼ਨ ਹੁੰਦੇ ਆ। ਤੇ ਆਪਾਂ ਇਹ ਵੀ ਪੱਤਿਆਂ ਦਾ ਵੀ ਵਰਤੋਂ ਕਰਾਂਗੇ ਜੂਸ ਬਣਾਉਣ ਦੇ ਵਿੱਚ। ਇੱਕ ਇੱਕ ਦੋ ਦੋ ਪੱਤੇ ਮੈਂ ਤੋੜਨੇ ਆ। ਇਹ ਹੈਗਾ ਜੀ ਚੁਲਾਈ, ਜਿਨ੍ਹਾਂ ਭੈਣਾਂ ਮੇਰੀਆਂ ਨੇ ਦੇਖੀ ਹੋਣੀ ਉਹਨਾਂ ਨੂੰ ਪਤਾ ਹੋਣਾ ਚੁਲਾਈ ਦਾ, ਚੁਲਾਈ ਸਾਗ ਦੇ ਵਿੱਚ ਵਰਤੀ ਜਾਂਦੀ ਆ। ਇਹਦੇ ਵੀ ਆਪਾਂ ਇੱਕ ਦੋ ਪੱਤੇ ਲੈ ਲਏ ਆ। ਇਹ ਕੁਛ ਲੈ ਲਏ ਮੈਂ ਪੱਤੇ ਆਪਣੇ ਚੁਕੰਦਰ ਦੇ। ਜਿਨ੍ਹਾਂ ਪੱਤਿਆਂ ਦੇ ਵਿੱਚ ਜ਼ਿਆਦਾ ਕਲਰ ਆ ਉਹ ਮੈਂ ਤੋੜ ਰਹੀ ਆ ਛੋਟੇ। ਤੇ ਇੱਧਰ ਆਪਣੇ ਹੈਗੇ ਪਿਓਰ ਔਰਗੈਨਿਕ ਬਾਥੂ ਆਪਾਂ ਲਗਾਇਆ ਹੋਇਆ ਛੱਤ ਦੇ ਉੱਤੇ, ਇਹਨੂੰ ਹੁਣ ਸੀਡ ਆਣਾ ਤਿਆਰ ਹੋ ਗਿਆ ਤੇ ਇਹ ਆਪਾਂ ਸੀਡ ਜਿਹੜਾ ਉਹਨੂੰ ਸੇਵ ਕਰ ਲਵਾਂਗੇ ਆਉਂਦੇ ਸਾਲ ਵਾਸਤੇ। ਤੇ ਇਹਦੇ ਵੀ ਮੈਂ ਥੋੜ੍ਹੇ ਜਿਹੇ ਇਸ ਤਰ੍ਹਾਂ ਤੋੜ ਲਵਾਂ ਪੱਤੇ।
ਤੁਸੀਂ ਵੀ ਜਿਹੜੇ ਇਸ ਤਰ੍ਹਾਂ ਦੇ ਪੱਤੇ ਤੁਹਾਡੇ ਵੀ ਔਰਗੈਨਿਕ ਹੁੰਦੇ ਆ, ਚਾਹੇ ਉਹ ਕਿਸੇ ਵੈਜੀਟੇਬਲ ਦੇ ਆ, ਚਾਹੇ ਕਿਸੇ ਫਰੂਟ ਦੇ ਆ, ਉਹਨਾਂ ਦੀ ਵਰਤੋਂ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਕਰਿਆ ਕਰੋ। ਜਿੰਨੀ ਹੋ ਸਕੇ ਤੁਸੀਂ ਵਰਤ ਸਕਦੇ ਹੋ, ਓਨਾ ਜ਼ਰੂਰ ਵਰਤੋ। ਬੱਚਿਆਂ ਨੂੰ ਵੀ ਦਵੋ, ਕਿਉਂਕਿ ਤੁਹਾਨੂੰ ਹਰ ਇੱਕ ਨੂੰ ਅੱਜ ਕੱਲ੍ਹ ਪਤਾ ਕਿ ਬਾਜ਼ਾਰ ਵਿੱਚੋਂ ਜੋ ਵੀ ਆਪਾਂ ਖਾ ਰਹੇ ਹਾਂ, ਉਹ ਸਾਰਾ ਕੈਮੀਕਲ ਵਾਲਾ ਹੀ ਮਿਲ ਰਿਹਾ ਆ। ਤੇ ਤੁਸੀਂ ਔਰਗੈਨਿਕ ਜਿੰਨਾ ਕੁ ਬੀਜ ਸਕਦੇ ਹੋ, ਓਨਾ ਕੁ ਤੁਸੀਂ ਬੀਜੋ ਵੀ ਜ਼ਰੂਰ ਤੇ ਉਹਦੀ ਵਰਤੋਂ ਵੀ ਕਰੋ। ਇੱਕ ਜੇ ਕਿਸੇ ਨੂੰ ਪਹਿਚਾਣ ਹੋਵੇ ਇਹ ਵਾਲੀ ਬੂਟੀ ਦੀ, ਆ ਤੁਸੀਂ ਦੇਖ ਸਕਦੇ ਹੋ ਧਿਆਨ ਦੇ ਨਾਲ। ਇਸ ਬੂਟੀ ਮਤਲਬ ਇੰਨਾ ਜ਼ਿਆਦਾ ਇਹਦੇ ਵਿੱਚ ਤਾਕਤ ਹੁੰਦੀ ਆ ਜਾਂ ਜ਼ਿੰਦਗੀ ਨੂੰ ਸੰਘਰਸ਼ ਕਰਨ ਦੀ ਹੁੰਦੀ ਆ ਕਿ ਜਿੱਥੋਂ ਸ਼ਾਇਦ ਆਪਾਂ ਨੂੰ ਵੀ ਸਿੱਖਿਆ ਲੈਣ ਦੀ ਲੋੜ ਆ। ਤੇ ਇਹ ਖਾਣ ਲਈ ਵੀ ਬਹੁਤ ਵਧੀਆ ਹੁੰਦੀ। ਇਸ ਤਰ੍ਹਾਂ ਦੇ ਇਹਦੇ ਯੈਲੋ ਯੈਲੋ ਫੁੱਲ ਹੁੰਦੇ ਆ। ਇਹ ਵੀ ਮੈਂ ਤੋੜ ਲੂੰਗੀ। ਇਹਨੂੰ ਵੀ ਮੈਂ ਹੁਣ ਬੀਜਣਾ ਆ ਇੱਕ ਪੂਰੇ ਗਮਲੇ ਦੇ ਵਿੱਚ, ਕਿਉਂਕਿ ਇਹ ਆਮ ਹੀ ਅੱਜ ਕੱਲ੍ਹ ਤਾਂ ਇਹਦਾ ਸਾਗ ਬਣਾ ਕੇ ਖਾਂਦੇ ਆ, ਪਰ ਇਹ ਆਮ ਹੀ ਆਪਣੇ ਗਮਲਿਆਂ ਦੇ ਵਿੱਚ ਉੱਗੀ ਹੁੰਦੀ ਆ। ਤੁਸੀਂ ਦੇਖ ਲਓ ਧਿਆਨ ਦੇ ਨਾਲ, ਜੇ ਤੁਹਾਨੂੰ ਪਹਿਚਾਣ ਆ ਜਾਵੇ। ਇਹਦਾ ਨਾਮ ਮੈਨੂੰ ਭੁੱਲ ਗਿਆ, ਮੈਂ ਸਕਰੀਨ ਤੇ ਦੇ ਦੂੰਗੀ ਬਾਅਦ ਵਿੱਚ ਦੇਖ ਕੇ। ਇਹ ਵੀ ਮੈਂ ਤੋੜ ਲਿਆ ਤਿੰਨ ਚਾਰ ਪੱਤੇ। ਵੈਸੇ ਮੇਰੇ ਉਧਰ ਗਮਲਿਆਂ 'ਚ ਕਾਫੀ ਹੈਗੀ ਆ, ਕੁਛ ਮੈਂ ਉਧਰੋਂ ਤੋੜ ਲੂੰਗੀ ਹੁਣ। ਤੇ ਇਹਨੂੰ ਜੇ ਤੁਸੀਂ ਤੋੜ ਕੇ ਇਸ ਤਰ੍ਹਾਂ ਧੁੱਪੇ ਰੱਖ ਦਿੰਦੇ ਹੋ ਨਾ, ਤੇ ਘੱਟੋ ਘੱਟ ਨਹੀਂ ਤੇ ਇਹਨੇ ਮਹੀਨਾ ਜਿਹੜਾ ਉਹ ਨਹੀਂ ਸੁੱਕਣਾ। ਮਤਲਬ ਇੰਨਾ ਜ਼ਿਆਦਾ ਜ਼ਿੰਦਗੀ ਦਾ ਇਹ ਸੰਘਰਸ਼ ਕਰਦੀ ਆ ਆਪਣੇ ਆਪ ਨੂੰ ਜੀਵਤ ਰੱਖਣ ਵਾਸਤੇ, ਬਿਨਾਂ ਪਾਣੀ ਤੋਂ, ਬਿਨਾਂ ਕਿਸੇ ਚੀਜ਼ ਤੋਂ। ਇਹਨੂੰ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਨਾ ਕੋਈ ਖਾਦ ਨਾ ਪਾਣੀ। ਚਾਹੋ ਤਾਂ ਇਹਨੂੰ ਤੁਸੀਂ 2 ਮਹੀਨੇ ਵੀ ਪਾਣੀ ਨਾ ਦਿਓ, ਤਾਂ ਵੀ ਇਹਨੇ ਸਰਵਾਈਵ ਕਰ ਜਾਣਾ। ਤੇ ਇਹਦੀ ਵੀ ਤੁਸੀਂ ਵਰਤੋਂ ਜ਼ਰੂਰ ਕਰੋ ਘਰ ਦੇ ਵਿੱਚ ਜਿੰਨੀ ਕੁ ਹੋ ਸਕੇ। ਤੇ ਇਹਨੂੰ ਜੂਸ ਚਾਹੇ ਬਣਾ ਕੇ ਪੀ ਲਓ, ਚਾਹੇ ਤੁਸੀਂ ਇਹਦੀ ਭੁਰਜੀ ਵੀ ਬਣਾ ਸਕਦੇ ਹੋ, ਚਾਹੇ ਤੁਸੀਂ ਇਹਨੂੰ ਮਤਲਬ ਕਿਸੇ ਤਰ੍ਹਾਂ ਵੀ ਇਹਦੀ ਵਰਤੋਂ ਕਰੋ, ਪਰ ਕਰੋ ਜ਼ਰੂਰ। ਤੇ ਇਹ ਵੀ ਆਪਾਂ ਨਾਲ ਹੀ ਰੱਖ ਦਿੰਨੇ ਆ ਆਪਣੀ ਸਬਜ਼ੀਆਂ ਦੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਤੋੜਦੇ ਹਾਂ ਜੀ ਚੁਲਾਈ, ਕਿਉਂਕਿ ਮੈਂ ਅੱਜ ਸਾਰੇ ਜਿੰਨੇ ਕਲਰ ਵਾਲੇ ਪੱਤੇ ਆ, ਓਨਿਆਂ ਦਾ ਹੀ ਮੈਂ ਜੂਸ ਬਣਾਉਣਾ ਆ, ਤਾਂ ਓਨੇ ਹੀ ਮੈਂ ਲੈ ਕੇ ਜਾਣੇ ਨੇ। ਤੇ ਥੋੜ੍ਹੀ ਥੋੜ੍ਹੀ ਮਾਤਰਾ ਲੈਣੀ ਆ, ਬਹੁਤ ਜ਼ਿਆਦਾ ਨਹੀਂ। ਇਹ ਤੁਸੀਂ ਦੇਖ ਸਕਦੇ ਹੋ, ਇੰਨੇ ਕੁ ਮੈਂ ਪੱਤੇ ਇਹਦੇ ਵੀ ਲੈ ਲਏ ਨੇ, ਕਿਉਂਕਿ ਲੋੜ ਤੋਂ ਜ਼ਿਆਦਾ ਨਹੀਂ ਆਪਾਂ ਲੈਣੇ। ਇੰਨਿਆਂ ਚੋਂ ਸਾਰੇ ਆਪਾਂ 6-7 ਮਿਕਸ ਕਰਾਂਗੇ ਤੇ ਇਹ ਕਾਫੀ ਜਿਹੜਾ ਹੋ ਜਾਣਾ ਆ ਆਪਣਾ ਜੂਸ। ਕਿਸੇ ਵੀ ਚੀਜ਼ ਦਾ ਤੁਸੀਂ ਲੈ ਸਕਦੇ ਹੋ, ਮਤਲਬ ਉਹਦੇ 'ਚ ਕੋਈ ਵੀ ਵੈਜੀਟੇਬਲ ਦੇ ਪੱਤੇ ਲੈ ਸਕਦੇ ਹੋ, ਕਿਉਂਕਿ ਆਪਾਂ ਇਹਨਾਂ ਨੂੰ ਕੋਈ ਖਾਦ ਵਗੈਰਾ ਨਹੀਂ ਪਾਈ ਹੋਈ। ਇੱਧਰ ਆ ਗਈ ਮੈਂ ਹੁਣ ਪਾਲਕ ਵਾਲੀ ਸਾਈਡ। ਇਹ ਪਾਲਕ ਆਪਣੀ ਗਰਮੀਆਂ ਵਾਲੀ ਚੱਲ ਰਹੀ ਆ ਹਜੇ ਤੱਕ। ਤੇ ਇੱਕ ਨੂੰ ਹੁਣ ਇੱਧਰ ਤੁਸੀਂ ਦੇਖੋ ਬੀਜ ਆ ਗਿਆ ਇਸ ਤਰ੍ਹਾਂ। ਇਹ ਮੈਂ ਬੀਜ ਜਿਹੜਾ ਸੇਵ ਕਰ ਲੈਣਾ, ਕਿਉਂਕਿ ਦੇਸੀ ਪਾਲਕ ਆ ਇਹ, ਤੇ ਇਹਦਾ ਬੀਜ ਜਿਹੜਾ ਇਹੀ ਚੱਲ ਜਾਂਦਾ। ਪਰ ਇਹ ਜੁਲਾਈ ਤੱਕ ਮੇਰੀ ਪਾਲਕ ਚੱਲ ਜਾਂਦੀ ਹੁੰਦੀ ਆ, ਜੁਲਾਈ ਤੱਕ ਇਹਨੂੰ ਜਿਹੜੇ ਆ ਨਹੀਂ ਆਂਦਾ ਬੀਜ। ਆ ਇੱਕ ਨੂੰ ਆ ਗਿਆ, ਪਤਾ ਨਹੀਂ ਜਾਂ ਤਾਂ ਇਹ ਦੂਸਰੀ ਹੋਊਗੀ ਵਿੱਚ, ਬਾਕੀ ਨੂੰ ਤਾਂ ਹਜੇ ਕਿਸੇ ਨੂੰ ਕੋਈ ਬੀਜ ਵਗੈਰਾ ਨਹੀਂ ਆਇਆ। ਤੇ ਇਹਨੂੰ ਮੈਂ ਜੁਲਾਈ ਦੇ ਵਿੱਚ ਪੱਟਦੀ ਹੁੰਨੀ ਆ। ਕਈ ਵਾਰੀ ਤੇ ਬਚ ਹੀ ਜਾਂਦੀ ਹੁੰਦੀ ਆ ਆਉਂਦੇ ਸਾਲ ਲਈ, ਤੇ ਕਈ ਵਾਰੀ ਇਹ ਜੁਲਾਈ ਦੇ ਵਿੱਚ ਸੁੱਕ ਜਾਂਦੀ ਆ।
ਇਹਦੇ ਵੀ ਲੈ ਲਏ ਆਪਾਂ ਪੰਜ ਛੇ ਪੱਤੇ ਤੇ ਹੁਣ ਆਪਾਂ ਚੱਲਦੇ ਆਂ ਥੱਲੇ ਤੇ ਚੱਲ ਕੇ ਆਪਾਂ ਜੂਸ ਬਣਾਉਂਦੇ ਆ। ਇੱਧਰ ਆਪਣੇ ਡਰੈਗਨ ਦੇ ਬੂਟੇ ਦੇਖ ਸਕਦੇ ਹੋ ਤੁਸੀਂ, ਇਹਨਾਂ ਦੀ ਮੈਂ ਅੱਜ ਕਟਾਈ ਕਰਨੀ ਆ। ਇਹਦੀਆਂ ਜੜ੍ਹਾਂ ਤੁਸੀਂ ਦੇਖੋ, ਇਸ ਤਰ੍ਹਾਂ ਇਹਨੇ ਕੰਧ ਨੂੰ ਫੜਨੀਆਂ ਸ਼ੁਰੂ ਕਰਤਾ। ਇਹਦੇ ਵਿੱਚ ਤੁਸੀਂ ਦੇਖੋ ਬਾਥੂ ਕਿੰਨਾ ਉੱਗਿਆ ਆ ਤੇ ਹੁਣ ਮੈਨੂੰ ਦੇਖ ਕੇ ਲੱਗਦਾ ਵੀ ਮੈਂ ਥੋੜਾ ਜਿਹਾ ਬਾਥੂ ਵੀ ਤੋੜ ਲਵਾਂ, ਕਿਉਂਕਿ ਬਹੁਤ ਵਧੀਆ ਬਾਥੂ ਆ ਇੱਥੇ। ਇਹਦੇ ਵਿੱਚ ਤਾਂ ਕਦੀ ਵੀ ਨਹੀਂ ਕੋਈ ਖਾਦ ਵਗੈਰਾ ਮੈਂ ਪਾਈ ਡਰੈਗਨ ਦੇ ਵਿੱਚ। ਤੇ ਉਧਰ ਕੁਝ ਪੱਤੇ ਜਿਹੜੇ ਚਲਾਈ ਦੇ ਆ, ਉਹ ਵੀ ਮੈਂ ਤੋੜ ਲਵਾਂ ਹੁਣ, ਕਿਉਂਕਿ ਦੇਖ ਕੇ ਮਨ ਦੇ ਵਿੱਚ ਲਾਲਚ ਆ ਜਾਂਦਾ। ਇਹਨੂੰ ਮੈਂ ਮੁੱਢੋਂ ਹੀ ਪੱਟਾਂ ਜੇ ਪੱਟਿਆ ਜਾਵੇ ਤੇ, ਕਿਉਂਕਿ ਮੈਂ ਉੱਧਰ ਲਗਾ ਦੇਣਾ। ਨਹੀਂ ਪੱਟ ਹੋਇਆ। ਇਹਦੇ ਵਿੱਚ ਵੀ ਆ ਬੂਟੀ ਤੁਸੀਂ ਦੇਖ ਸਕਦੇ ਹੋ ਉੱਗੀ ਹੋਈ ਆ। ਇਹ ਇਦਾਂ ਹੀ ਇੱਧਰ ਉੱਧਰ ਮਤਲਬ ਕਿਤੇ ਵੀ ਉੱਗੇ ਹੁੰਦੀ ਆ ਇਹ। ਤੁਹਾਨੂੰ ਮੈਂ ਗਮਲਿਆਂ ਦੇ ਵਿੱਚ ਵੀ ਦਿਖਾਉਂਗੀ ਤੇ ਤੁਸੀਂ ਇਹਦੀ ਵਰਤੋਂ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਇਹ ਲੱਭਦੀ ਆ। ਤੇ ਦੇਖੋ ਮੇਰੀਆਂ ਪੀਲੀਆਂ ਜ਼ੁਕੀਨੀ ਇਸ ਤਰ੍ਹਾਂ ਲੱਗ ਰਹੀਆਂ ਹੈ ਨਾ, ਜਿਸ ਤਰ੍ਹਾਂ ਕਿ ਸੁੱਕ ਗਿਆ ਹੋਵੇ, ਮਤਲਬ ਜ਼ੁਕੀਨੀ ਲੱਗ ਕੇ ਤਾਂ ਸੁੱਕ ਗਈ ਹੋਵੇ, ਪਰ ਇਹਦਾ ਕਲਰ ਹੀ ਇਹ ਆ। ਮੈਨੂੰ ਵੀ ਬਹੁਤ ਸੋਹਣੀਆਂ ਲੱਗੀਆਂ ਕਿਉਂਕਿ ਮੈਂ ਵੀ ਫਸਟ ਟਾਈਮ ਹੀ ਇਹ ਲਗਾਈਆਂ ਆ। ਵੈਸੇ ਮੈਂ ਕੋਈ ਖਾਦ ਵਗੈਰਾ ਤਾਂ ਤੁਹਾਨੂੰ ਪਤਾ ਵੀ ਆਪਾਂ ਆਰਗੈਨਿਕ ਦੇ ਵਿੱਚ ਨਹੀਂ ਵਰਤਦੇ, ਪਰ ਜਿਹੜੇ ਆਪਾਂ ਨੂੰ ਹੁਣ ਇਹਨਾਂ ਨੂੰ ਬੂਟਿਆਂ ਨੂੰ ਵਧਣ ਵਾਸਤੇ ਨਿਊਟ੍ਰੀਸ਼ਨ ਦੇਣੇ ਪੈਣੇ ਆ, ਉਹ ਤਾਂ ਦੇਣਾ ਹੀ ਪੈਣਾ ਆ। ਯੂਰੀਆ ਖਾਸ ਤੌਰ ਤੇ ਮੇਨ। ਤੇ ਯੂਰੀਆ ਕਿਹਦੇ ਵਿੱਚ ਹੁੰਦਾ ਸਭ ਤੋਂ ਜ਼ਿਆਦਾ? ਗੋਬਰ ਦੇ ਵਿੱਚ। ਉਹਦੇ ਵਾਸਤੇ ਤੁਸੀਂ ਚਾਹੋ ਤਾਂ ਗਿੱਲੇ ਗੋਬਰ ਤੋਂ ਵੀ ਬਹੁਤ ਅੱਜ ਕੱਲ੍ਹ ਲਿਕਵਿਡ ਫਰਟੀਲਾਈਜ਼ਰ ਬਣ ਜਾਂਦੇ ਆ, ਤੁਸੀਂ ਉਹ ਬਣਾ ਸਕਦੇ ਹੋ। ਜੇ ਨਹੀਂ ਤਾਂ ਇਸ ਤਰ੍ਹਾਂ ਪਾਥੀਆਂ, ਕੰਡੇ ਇਹ ਆਰਾਮ ਹੀ ਮਿਲ ਜਾਂਦੇ ਆ ਪਿੰਡਾਂ ਦੇ ਵਿੱਚੋਂ। ਐਮਾਜ਼ੋਨ ਤੇ ਤਾਂ ਬਹੁਤ ਜ਼ਿਆਦਾ ਮਹਿੰਗੇ ਆ। ਤੁਸੀਂ ਕਿਸੇ ਦੇ ਘਰ ਵਿੱਚੋਂ ਲੈ ਕੇ ਰੱਖ ਲਓ 5-7 ਕਿਲੋ ਤਾਂ ਬਹੁਤ ਟਾਈਮ ਕੱਢ ਜਾਂਦੇ ਆ। ਮੇਰੇ ਕੋਲ ਇਹ 50 ਲੀਟਰ ਦਾ ਡਰਮ ਆ, ਇਹਦੇ ਵਿੱਚ ਮੈਂ ਸਿਰਫ ਇੱਕ ਹੀ ਪਾਉਂਦੀ ਹੁੰਨੀ ਆ, ਕਿਉਂਕਿ ਜਿਹੜਾ ਮੌਸਮ ਆ ਉਹ ਗਰਮੀ ਦਾ ਆ ਤੇ ਜ਼ਿਆਦਾ ਆਪਾਂ ਪਾਵਾਂਗੇ ਤੇ ਫਿਰ ਸਾੜ ਜਿਹੜਾ ਉਹ ਪੈ ਜਾਣਾ ਬੂਟਿਆਂ ਨੂੰ। ਤੇ ਬਸ ਇਹਦੇ ਨਾਲ ਆਪਣੀ ਜਿਹੜੀ ਯੂਰੀਆ ਦੀ ਪੂਰਤੀ ਆ ਉਹ ਹੋ ਜਾਂਦੀ ਆ। ਤੇ ਬਾਕੀ ਜਿਹੜੇ ਨਿਊਟ੍ਰੀਸ਼ਨ ਹੁੰਦੇ ਆ, ਉਹਨਾਂ ਦੀ ਪੂਰਤੀ ਵਾਸਤੇ ਵੀ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਨੀ ਆ। ਜੇ ਹੁਣ ਆਪਾਂ ਵੀਡੀਓ ਸ਼ੁਰੂ ਹੀ ਕੀਤੀ ਆ, ਵੈਸੇ ਮੈਂ ਹੁਣ ਪਾਣਾ ਨਹੀਂ ਹੈਗਾ ਕਿਉਂਕਿ ਜ਼ਿਆਦਾ ਮੈਂ ਸਾਰੀਆਂ ਚੀਜ਼ਾਂ ਮਿਕਸ ਨਹੀਂ ਕਰਦੀ ਹੁੰਦੀ। ਇਹ ਮੈਂ ਬਣਾਇਆ ਹੋਇਆ ਜੀ ਐਲੋਵੇਰੇ ਦਾ ਜੂਸ, ਇਹਦੀ ਆਪਾਂ ਵੀਡੀਓ ਵੀ ਪਾਈ ਸੀਗੀ। ਇਹ ਵੀ ਮੈਂ 50 ਲੀਟਰ ਦੇ ਵਿੱਚ ਸਿਰਫ ਆ 1 ਲੀਟਰ ਦਾ ਮੇਰਾ ਮੱਗਾ ਵਾ, ਇਹੀ ਮੈਂ ਪਾਉਣੀ ਹੁੰਨੀ ਆ, ਇਹਦੋਂ ਜ਼ਿਆਦਾ ਨਹੀਂ ਇਹਦੀ ਵੀ ਵਰਤੋਂ ਕਰਨੀ। ਇਹਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਨਿਊਟ੍ਰੀਸ਼ਨ ਹੁੰਦੇ ਆ ਤੇ ਇੱਕ ਫੰਗੀਸਾਈਡ ਵੀ ਬਹੁਤ ਵਧੀਆ ਹੁੰਦਾ ਐਲੋਵੇਰੇ ਦਾ। ਇਹਨੂੰ ਮੈਨੂੰ ਬਣਾਏ ਹੋਏ ਨੂੰ ਲਗਭਗ 40 ਕੁ ਦਿਨ ਹੋ ਗਏ ਆ। ਇਹ ਮੈਂ ਪਹਿਲਾਂ ਦਾ ਹੀ ਬਣਾ ਕੇ ਰੱਖਿਆ ਹੋਇਆ ਵਾ। ਤਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਹੁਣ ਇਹ ਗਲ ਚੁੱਕੇ ਨੇ ਤੇ ਬਹੁਤ ਵਧੀਆ ਇੱਕ ਇਹ ਆਰਗੈਨਿਕ ਫਰਟੀਲਾਈਜ਼ਰ ਬਣ ਚੁੱਕਾ। ਤੇ ਸਪਰੇਅ ਕਰਨ ਵਾਸਤੇ ਮੈਂ ਕਰਦੀ ਆ ਲੱਸੀ ਦੀ ਵਰਤੋਂ। ਆ ਦੇਖੋ ਤੁਸੀਂ, ਬਿਲਕੁਲ ਨਾ ਇਹ ਗਲ ਗਿਆ ਇਦਾਂ।
ਕੁਛ ਨਹੀਂ ਹੈਗਾ ਇਹਨਾਂ ਦੇ ਵਿੱਚ, ਪਰ ਆਪਾਂ ਇਹਨਾਂ ਨੂੰ ਇਹਦੇ ਵਿੱਚ ਹੀ ਪਏ ਰਹਿਣ ਦਈਦਾ, ਕੱਢੀਦਾ ਨਹੀਂ ਹੈਗਾ, ਕਿਉਂਕਿ ਹੌਲੀ ਹੌਲੀ ਜਿਹੜਾ ਇਹ ਫਿਰ ਵੀ ਇਹਨਾਂ ਦਾ ਅਸਰ ਜਿਹੜਾ ਉਹ ਨਿਕਲਦਾ ਰਹਿੰਦਾ। ਤੇ ਜਿਹੜਾ ਐਂਡ 'ਚ ਬਚ ਜਾਣਗੇ, ਉਹਨਾਂ ਨੂੰ ਆਪਾਂ ਮਿੱਟੀ ਦੇ ਵਿੱਚ ਪਾ ਦੇਣਾ। ਇੱਧਰ ਆਪਣੇ ਖੀਰੇ, ਲਾਲ ਭਿੰਡੀ, ਮਿਰਚਾਂ, ਕੁਛ ਲੌਕੀ ਦੇ ਬੂਟੇ ਨੇ, ਤੁਸੀਂ ਦੇਖ ਸਕਦੇ ਹੋ ਸਾਰੇ ਛੋਟੇ ਛੋਟੇ ਆਪਣੇ ਖੀਰੇ ਵੀ ਇੱਧਰ ਦੇਖੋ ਲੱਗਣੇ ਸ਼ੁਰੂ ਹੋ ਚੁੱਕੇ ਨੇ। ਇਹ ਮੇਰੇ ਹੈਗੇ ਖਰਬੂਜੇ ਦੇ ਬੂਟੇ। ਇੱਧਰ ਹੈਗੇ ਆਪਣੇ ਕਰੇਲਿਆਂ ਦੇ ਬੂਟੇ। ਇਹ ਕੁਛ ਲੌਂਗ ਬੀਨਸ, ਐਕਸਟਰਾ ਲੌਂਗ ਬੀਨਸ ਜਿਹੜੀਆਂ ਹੁੰਦੀਆਂ, ਇਹ ਵੀ ਕਰੇਲਿਆਂ ਦੇ ਬੂਟੇ ਹੀ ਨੇ। ਕਰੇਲੇ ਮੈਂ ਕਾਫੀ ਲਗਾਏ ਹੋਏ ਆ ਤੇ ਕੁਛ ਮੈਂ ਬੀਜ ਜਿਹੜੇ ਹੁਣ ਵੀ ਗਰੋ ਕੀਤੇ ਆ। ਇਹ ਆਪਣੇ ਲੱਗੇ ਹੋਏ ਜੀ ਚੁਕੰਦਰ, ਤਰਾਂ, ਕਕੜੀ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਸਾਰੀਆਂ ਹੀ ਤਰਾਂ। ਇੱਧਰ ਜਿਹੜਾ ਆਪਣਾ ਪਾਣੀ ਵੇਸਟ ਟੈਂਕੀ ਤੋਂ ਆਉਂਦਾ, ਉਹ ਆਪਾਂ ਬੂਟਿਆਂ ਵਾਸਤੇ ਵਰਤ ਲਈਦਾ। ਤੇ ਹੁਣ ਆਪਾਂ ਪਾਉਂਦੇ ਆ ਸਭ ਤੋਂ ਪਹਿਲਾਂ ਪਾਣੀ, ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਯੂਰੀਆ ਦੀ ਪੂਰਤੀ ਕਿਸ ਤਰ੍ਹਾਂ ਕਰਦੇ ਆ। ਇਹਦੇ ਨਾਲ ਬਹੁਤ ਜਲਦੀ ਅਸਰ ਤਾਂ ਨਹੀਂ ਹੁੰਦਾ। ਜੇ ਤੁਸੀਂ ਕਹੋ ਵੀ ਅੱਜ ਆਪਾਂ ਪਾਇਆ ਤਾਂ ਕੱਲ੍ਹ ਨੂੰ ਆਪਣੇ ਬੂਟਿਆਂ ਨੂੰ ਅਸਰ ਹੋ ਜਾਵੇ, ਇਦਾਂ ਨਹੀਂ ਹੁੰਦੀ। ਇਹਦਾ ਜਿਹੜਾ ਅਸਰ ਆ ਬਹੁਤ ਹੌਲੀ ਹੌਲੀ ਹੁੰਦਾ ਤੇ ਤੁਹਾਨੂੰ ਇਹਨੂੰ ਦੂਜੇ ਤੀਜੇ ਦਿਨ ਜਿਹੜਾ ਪਾਉਣਾ ਉਹ ਪੈਣਾ ਆ। ਤੁਸੀਂ ਇਦਾਂ ਇੱਕ ਦੋ ਪਾਥੀਆਂ 50 ਲੀਟਰ ਪਾਣੀ ਦੇ ਵਿੱਚ ਭੇ ਦਿਓ ਤੇ ਬਾਅਦ ਵਿੱਚ ਉਹਨਾਂ ਨੂੰ ਆਪਣੇ ਬੂਟਿਆਂ ਨੂੰ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਜਦੋਂ ਹੀ ਤੁਸੀਂ ਪਾਣੀ ਪਾਉਂਦੇ ਆ ਉਦੋਂ ਹੀ ਇਹਨੂੰ ਪਾਈ ਜਾਓ। ਰੂਟੀਨ ਬਣਾ ਲਓ ਆਪਣੀ ਵੀ ਤੀਜੇ ਦਿਨ ਆਪਾਂ ਪਾਉਣਾ ਹੀ ਆ, ਤੇ ਬਸ ਓਨੇ ਕੁ ਦੇ ਨਾਲ ਜਿਹੜੀ ਯੂਰੀਆ ਦੀ ਪੂਰਤੀ ਆ ਉਹ ਹੋਈ ਜਾਂਦੀ ਆ। ਕੋਈ ਆਪਾਂ ਨੂੰ ਬਹੁਤੀ ਮਿਹਨਤ ਵੀ ਨਹੀਂ ਕਰਨੀ ਪੈਂਦੀ। ਇੱਕ ਪਾਥੀ ਆ, ਰਾਤ ਨੂੰ ਭੇ ਕੇ ਰੱਖ ਜਾਓ ਤੇ ਸਵੇਰੇ ਤੁਸੀਂ ਪਾ ਦਿਓ। ਇੱਕ ਓਵਰਵਿਊ ਆਪਣੇ ਸਾਰੇ ਗਾਰਡਨ ਦਾ। ਇੱਧਰ ਆਪਣੇ ਸਾਰੇ ਮੱਕੀ ਲੱਗੀ ਹੋਈ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜੇ ਤੁਸੀਂ ਮੇਰੀ ਇੱਥੋਂ ਤੱਕ ਵੀਡੀਓ ਦੇਖੀ ਆ ਤਾਂ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।